ਪੰਜਾਬ ਦੇ ਵਿੱਚ ਅਕਸਰ ਲੋਕ ਆਪਸ ਵਿੱਚ ਗੱਲਾਂ ਕਰਦੇ ਆ ਕਿ ਭਗਵੰਤ ਮਾਨ ਦੀ ਸਰਕਾਰ ਦੇ ਆਉਣ ਤੋਂ ਬਾਅਦ ਗੁੰਡਾਗਰਦੀ, ਬਦਮਾਸ਼ੀ, ਕਤਲੇਆਮ ਬਹੁਤ ਵੱਧ ਗਏ ਹੈ, ਕਿ ਇਲੀਗਲ ਵੈਪਨਸ ਲੋਕ ਆਮ ਹੀ ਲਈ ਫਿਰਦੇ ਜਿਵੇਂ ਕਿਰਪਾਨਾਂ ਹੁੰਦੀਆਂ। ਖੜੇ ਬੰਦੇ ਨੂੰ ਸ਼ਾਪ ਤੇ ਗੋਲੀ ਮਾਰ ਜਾਂਦੇ ਆ, ਖੜੇ ਬੰਦੇ ਨੂੰ ਘਰ 'ਚ ਮਾਰ ਜਾਂਦੇ, ਵੀ ਗੁੰਡਾਗਰਦੀ ਹੱਦ ਤੋਂ ਜ਼ਿਆਦਾ ਹੋ ਗਈ। ਲੋਕ ਕਹਿੰਦੇ ਕਿ ਚੁਰਾਸੀ ਵਾਲਾ ਟਾਈਮ ਨਾ ਆ ਜਾਏ, ਪੰਜਾਬ 'ਚ ਕਰਫਿਊ ਨਾ ਲੱਗ ਜਾਣ। ਹੁਣ ਮੇਰੀ ਇੱਕ ਗੱਲ ਸੋਚਿਓ, ਜਿਹੜੇ ਲੋਕਾਂ ਨੂੰ ਰਾਜਨੀਤੀ ਦੇ ਬਾਰੇ ਨੌਲੇਜ ਹੈ, ਜਿਹੜੇ ਲੋਕ ਰਾਜਨੀਤੀ ਨੂੰ ਅੰਡਰਸਟੈਂਡ ਕਰਦੇ ਆ, ਸਮਝਦੇ ਆ, ਉਹ ਸ਼ਾਇਦ ਮੇਰੀ ਇਸ ਵੀਡੀਓ ਨੂੰ ਅੰਡਰਸਟੈਂਡ ਕਰ ਪਾਣਗੇ। ਪਰ ਜਿਹੜੇ ਲੋਕੀ ਮੰਦਬੁੱਧੀ ਹੈ, ਦਿਮਾਗ ਤੋਂ ਉਹਨਾਂ ਨੂੰ ਪੋਲੀਓ ਹੋਇਆ, ਵਿਕਲਾਂਗ ਹੋ ਚੁੱਕੀ ਹੈ ਸੋਚ ਉਹਨਾਂ ਦੀ, ਉਹ ਨੀਚੇ ਆ ਕੇ ਗਾਲਾਂ ਕੱਢਣਗੇ। ਕੰਬਖਤੋ ਥੱਕ ਜਾਓਗੇ ਮੈਨੂੰ ਗਾਲਾਂ ਕੱਢ ਕੱਢ, ਅੱਕ ਜਾਓਗੇ ਮੈਨੂੰ ਗਾਲਾਂ ਕੱਢ ਕੱਢ। ਮੈਂ ਨਹੀਂ ਹਟਣਾ, ਮੈਂ ਸੱਚ ਬੋਲਣਾ ਹੈ। ਆਪਣਾ ਹਾਜ਼ਮਾ ਤਿਆਰ ਰੱਖੋ ਸੱਚ ਸੁਣਨ ਵਾਸਤੇ। ਸੋ ਤੁਹਾਨੂੰ ਕੀ ਲੱਗਦਾ ਵੀ ਭਗਵੰਤ ਮਾਨ ਜਿਹੜਾ ਪੰਜਾਬ ਦਾ ਸੀਐਮ ਹੈ, ਉਹ ਕਰਵਾ ਰਿਹਾ ਸਾਰਾ ਕੁਝ? ਉਹਨੂੰ ਕੀ ਪ੍ਰੋਫਿਟ ਹੋਣਾ ਕਮਾਉਣ ਦਾ? ਹੁਣ ਗੌਰ ਨਾਲ ਗੱਲ ਫਰਮਾਇਓ, ਸੁਣਿਓ ਮੇਰੀ। ਇਹ ਕੌਣ ਕਰਾ ਰਿਹਾ? ਜਿਹਨੇ ਪੰਜਾਬ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੜਵਾਏ, ਜਿਹਨੇ ਪੰਜਾਬ ਦੇ ਵਿੱਚ ਜਿਹੜੇ ਛੋਟੇ ਛੋਟੇ ਗੁਟਕਾ ਸਾਹਿਬ ਉਹਨਾਂ ਦੇ ਬੇਅਦਬੀਆਂ ਕੀਤੀਆਂ, ਜਿਹਨੇ ਪੰਜਾਬ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗ ਲਵਾਈ, ਜਿਹਨੇ ਬੇਅਦਬੀਆਂ ਤੇ ਬੇਅਦਬੀਆਂ, ਬੇਪਨਾਹ ਬੇਅਦਬੀਆਂ ਕੀਤੀਆਂ, ਪੋਲਿਟਿਕਸ ਖੇਲ ਰਿਹਾ ਸੀ। ਇੱਕੋ ਹੀ ਉਹ ਦੁੱਖਾਂ ਦਾ ਭੰਡਾਰ, ਫੀਮਚੀ, ਨਸ਼ੇੜੀ, ਜਨਾਨੀਬਾਜ਼ ਦੁਖਬੀਰ ਬਾਦਲ। ਤੁਸੀਂ ਉਹਨੂੰ Sukhbir Badal ਕਹਿੰਦੇ ਹੋਵੋਗੇ। ਸੁੱਖ ਨਾਮ ਦੀ ਚੀਜ਼ ਨਹੀਂ ਉਹ ਬੰਦੇ ਕੋਲ, ਨੈਸ਼ ਹੈ, ਇਸ ਲਈ ਉਹ ਦੁਖਬੀਰ ਹੈ। ਹੁਣ ਇਹ ਵੀ ਜਿਹੜੇ ਤੁਸੀਂ ਕਹਿੰਦੇ ਨਾ ਇਲੀਗਲ ਵੈਪਨਸ, ਮੈਂ ਹੰਡਰਡ ਪਰਸੈਂਟ ਗਰੰਟੀ ਦਿੰਨੀ ਹਾਂ ਸਟਾਂਪ ਪੇਪਰ ਤੇ ਲਿਖ ਕੇ ਕਿ ਜੇ ਤੁਸੀਂ ਦੁਖਬੀਰ ਬਾਦਲ ਦੀ ਇਨਕੁਆਰੀ ਤੇ ਕੋਈ ਟੀਮ ਬਿਠਾਓ ਆ, ਚਾਰ ਪੰਜ ਲੰਗੋੜ ਫੜੋ ਜਿਨ੍ਹਾਂ ਕੋਲ ਇਲੀਗਲ ਵੈਪਨਸ ਹੈ, ਇਹੀ ਬੰਦੇ ਨੇ ਪ੍ਰੋਵਾਈਡ ਕਰਾਏ ਹੋਣੇ ਆ। ਸੋ ਦੁਖਬੀਰ ਬਾਦਲ ਦਾ ਹੀ ਹੱਥ ਹੈ ਪੰਜਾਬ ਦੇ ਵਿੱਚ ਗੁੰਡਾਗਰਦੀ ਵਧਾਉਣ ਦੀ, ਬਦਮਾਸ਼ੀ ਵਧਾਤੀ। ਮੈਂ ਕਹਿੰਦੀ ਵੀ ਉਹ ਆਤੰਕ ਫੈਲਾਤਾ, ਇਸ ਬੰਦੇ ਦਾ ਪੂਰਾ ਹੱਥ ਹੈ। ਫਿਰ ਇਹ ਬੰਦਾ ਹਰਮੰਦਰ ਸਾਹਿਬ ਜਾ ਕੇ ਮਾਫੀ ਮੰਗਦਾ ਹੈ ਤੇ ਸਜ਼ਾ ਲੱਗਦੀ ਜੀ ਬਸ ਬਾਹਰ ਬਹਿਣਾ ਗੁਰਦੁਆਰੇ ਤੇ ਪਹਿਰੇ ਤੇ ਖੜਨਾ। ਉਹਨਾਂ ਨੇ ਦੇਖਿਆ ਵੀ ਪਹਿਰੇ ਤੇ ਖੜਨਾ ਤਾਂ ਔਖਾ ਸਾਰੀ ਦਿਹਾੜੀ, ਤੇ ਇਹਨੇ ਲੱਤ ਟੁੱਟਣ ਦਾ ਬਹਾਨਾ ਬਣਾ ਕੇ ਕੁਰਸੀ ਤੇ ਬਹਿ ਗਿਆ। ਕਿਆ ਕਿਆ ਸਜ਼ਾ ਦਿੱਤੀ ਹੈ ਐਸਜੀਪੀ ਵਾਲਿਆਂ ਨੇ, ਕਿਆ ਸਜ਼ਾ ਲਾਈ ਹੈ ਇਹਨੂੰ, ਵਾਹ ਸੁਭਾਨ ਅੱਲਾ।
ਬੰਦੇ ਨੇ ਸਰੇਆਮ ਕਿਹਾ ਕਿ ਮੈਂ ਬੇਅਦਬੀਆਂ ਕਰਵਾਈਆਂ, ਤੇ ਤੁਸੀਂ ਉਹਨੂੰ ਇਦਾਂ ਦੀ ਸਜ਼ਾ ਦਿੱਤੀ ਆ। ਹੁਣ ਜਿਹੜੇ ਵੱਡੇ ਫੰਨੇ ਖਾਂ ਬਣੇ ਫਿਰਦੇ ਆ, ਨੈਂਸੀ ਸਾਡੇ ਪੰਜਾਬੀਆਂ ਤੇ ਬੋਲਦੀ ਆ, ਨੈਂਸੀ ਸਾਡੇ ਖਾਲਿਸਤਾਨ ਤੇ ਬੋਲਦੀ ਆ, ਹਾਏ ਨੈਂਸੀ, ਨੈਂਸੀ ਦੇ ਉੱਤੇ ਕੋਈ ਵੀ ਬੇਅਦਬੀ ਦਾ ਇਲਜ਼ਾਮ ਨਹੀਂ ਹੈ ਕਿਸੇ ਵੀ ਧਰਮ ਬਾਰੇ। ਮੈਂ ਕਿਸੇ ਵੀ ਧਰਮ ਦੀ ਕਦੇ ਕੋਈ ਬੇਅਦਬੀ ਨਹੀਂ ਕੀਤੀ, ਮੈਂ ਕਦੇ ਕਿਸੇ ਰਿਲੀਜਨ ਨੂੰ ਮਾੜਾ ਨਹੀਂ ਬਣਾਇਆ। ਜੇ ਤੁਸੀਂ ਕਹਿੰਦੇ ਹੋ ਮੈਂ ਸਿੱਖਾਂ ਦੇ ਵਿਰੁੱਧ ਬੋਲਦੀ ਹਾਂ, ਮੇਰਾ ਪੂਰਾ ਅਧਿਕਾਰ ਆ ਬੋਲਣ ਦਾ, ਕਿਉਂਕਿ ਮੈਂ ਸਿੱਖਾਂ ਫੈਮਿਲੀ 'ਚ ਜੰਮੀ ਆ। ਸੋ ਮੈਂ ਵਿਰੁੱਧ ਕਿਉਂ ਬੋਲਦੀ ਹਾਂ? ਕਿਉਂਕਿ ਮੈਂ ਭਰ ਭਰ ਕੇ ਚਪੇੜਾਂ ਮਾਰਦੀ ਇਹਨਾਂ ਦੇ ਮੂੰਹ ਤੇ ਕਿ ਆਪਣੇ ਆਪ ਨੂੰ ਸੁਧਾਰੋ, ਬੰਦੇ ਬਣੋ। ਆਪਣੇ ਇਰਦ ਗਿਰਦ ਤੁਹਾਨੂੰ ਲੱਗ ਰਿਹਾ ਕਿਸੇ ਕਿਸੇ ਨਿਹੰਗ ਨੇ ਜਾਲੀ ਚੋਲਾ ਪਾਇਆ, ਛਿੱਤਰ ਪਰੇਡ ਕਰੋ। ਬਦਨਾਮ ਕੌਣ ਹੋ ਰਹੀ ਆ? ਸਿੱਖ ਕੌਮ। ਸੋ ਦੁਖਬੀਰ ਬਾਦਲ ਇਹ ਗੇਮਾਂ ਇਸ ਲਈ ਕਰ ਰਿਹਾ ਤਾਂ ਕਿ ਜਿਹੜੇ ਭਗਵੰਤ ਮਾਨ ਦੀ ਸਰਕਾਰ ਹੈ ਉਹ ਜ਼ੀਰੋ ਹੋ ਜੇ, ਉਹ ਫੇਲ ਹੋ ਜੇ, ਸਤਾਈ ਦੇ ਵਿੱਚ ਬੰਦਾ ਦੁਬਾਰਾ ਜਿੱਤ ਨਾ ਸਕੇ। ਸਾਰੇ ਪਾਸੇ ਮੈਂ ਲੋਕਾਂ ਨੂੰ ਮਗਰ ਲਾ ਰਹਾ ਕਵਾਂ, ਦੇਖੋ ਜਿਹਦੇ ਰਾਜ ਦੇ ਵਿੱਚ ਗੁੰਡਾਗਰਦੀ ਬਹੁਤ ਸੀ, ਕੀ ਗੱਲ ਹੈ ਦੁਖਬੀਰ ਦੇ ਰਾਜ ਵਿੱਚ ਗੁੰਡਾਗਰਦੀ ਨਹੀਂ ਹੋਣੀ? ਸੋ ਇਹ ਪੋਲਿਟਿਕਸ ਨੂੰ ਸਮਝਿਆ ਕਰੋ। ਜਦੋਂ ਕੋਈ ਨਵਾਂ ਬੰਦਾ ਰਾਜਨੀਤੀ ਚ ਆਉਂਦਾ ਹੈ ਜਾਂ ਉਹਨੂੰ ਕੋਈ ਅਹੁਦਾ ਮਿਲ ਜਾਂਦਾ ਹੈ, ਜਿਵੇਂ ਭਗਵੰਤ ਮਾਨ ਸੀਐਮ ਪੰਜਾਬ ਦੇ, ਫਿਰ ਉਹ ਬੰਦੇ ਦੀ ਲੱਤਾਂ ਖਿੱਚਣ ਵਾਸਤੇ ਜਿਹੜੀ ਓਪੋਜੀਸ਼ਨ ਪਾਰਟੀਆਂ ਹੁੰਦੀਆਂ ਉਹ ਬਹੁਤ ਗੇਮਸ ਪਲੇ ਕਰਦੇ ਆ। ਹਿੰਦੀ ਮੂਵੀਜ਼ ਦੇਖਦੇ ਹੋ ਨਾ, ਉਹ ਮੂਵੀ 'ਚ ਆਪਾਂ ਕਿੰਨਾ ਕੁਝ ਦੇਖਦੇ ਵੇ, ਕਿੱਦਾਂ ਇੱਕ ਰਾਜਨੀਤੀ ਬੰਦਾ ਕਿਹੜੀ ਕਿਹੜੀਆਂ ਗੇਮਾਂ ਚੱਲਦਾ, ਵਿਲਨ ਹੁੰਦਾ, ਉਹਦੇ ਕੋਲ ਵੱਡਾ ਅਹੁਦਾ ਹੁੰਦਾ, ਪਰ ਉਹ ਕੀ ਕੁਛ ਕਰਦਾ ਤੇ ਐਂਡ ਵਿੱਚ ਇੱਕ ਮੇਰੇ ਵਰਗਾ ਨਿਮਾਣਾ ਜਿਹਾ ਬੰਦਾ ਉੱਠਦਾ, ਹੀਰੋ ਬਣ ਜਾਂਦਾ ਮੂਵੀ ਦਾ, ਕਿਉਂਕਿ ਉਹਦੀ ਪੁੰਗੀ ਵਜਾਉਂਦਾ ਫੜ ਕੇ ਉਹ। ਸੋ ਇਸ ਲਈ ਹੁਣ ਵੀ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਦੁਖਬੀਰ ਬਾਦਲ ਵੱਲੋਂ ਕੀਤੀ ਜਾ ਰਹੀ ਹੈ, ਭਗਵੰਤ ਮਾਨ ਵੱਲੋਂ ਨਹੀਂ ਕੀਤੀ ਜਾ ਰਹੀ। ਜਿੰਨਾ ਬਾਦਲ ਪਰਿਵਾਰ ਚੋਰ ਆ, ਜੋ ਚੋਰੀਆਂ ਇਹਨਾਂ ਨੇ ਕੀਤੀਆਂ, ਜੋ ਠੱਗੀਆਂ ਇਹਨਾਂ ਨੇ ਮਾਰੀਆਂ, ਐਡੇ ਮਹਿਲ ਮਨੇਰੇ ਖੜੇ ਕੀਤੇ, ਇੰਨੀਆਂ ਜ਼ਮੀਨਾਂ ਫਰੂਟਾਂ ਦੇ, ਮੈਂ ਕਹਿੰਦੀ ਹਾਂ ਨਾਖਾਂ ਦੇ ਬਾਗ, ਸੰਤਰੇ ਦੇ ਫਰੂਟਾਂ ਦੇ ਬਾਗ, ਕਿੱਲਿਆਂ ਦੇ ਹਿਸਾਬ ਨਾਲ ਜ਼ਮੀਨਾਂ, ਓਨੀ ਠੱਗੀ ਅੱਜ ਤੱਕ ਚੋਰ ਬਜ਼ਾਰੀ ਪੰਜਾਬ 'ਚ ਕਿਸੇ ਨੇ ਨਹੀਂ ਕੀਤੀ ਹੋਣੀ। ਸੋ ਜਿੱਦਣ ਤੁਸੀਂ ਰਾਜਨੀਤੀ ਨੂੰ ਸਮਝਣ ਲੱਗੇ ਨਾ, ਤੁਹਾਨੂੰ ਇੱਥੋਂ ਸਮਝ ਆਉਣ ਲੱਗ ਜੂਗੀ। ਹੁਣ ਵੀ ਵਿਚਾਰੇ ਸਾਡੇ ਸਿੱਧੇ ਸਾਦੇ ਪੰਜਾਬੀ ਸੱਠ ਪਰਸੈਂਟ ਫੇਰ ਇਹਦੇ ਦੁਖਬੀਰ ਬਾਦਲ ਦੇ ਮਗਰ ਲੱਗ ਗਏ। ਉਹ ਕਿਹਨੂੰ ਸਪੋਰਟ ਕਰ ਰਹੇ ਹੋ? ਗੱਦਾਰ ਨੂੰ, ਜਿਹਨੇ ਤੁਹਾਡੇ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ, ਜਿਹਨੇ ਅੱਜ ਪੰਜਾਬ 'ਚ ਗੁੰਡੇ ਖੜੇ ਕਰਤੇ, ਇਲੀਗਲਸ ਵੈਪਨ ਵੰਡਤੇ, ਉਹ ਜਿਹਦਾ ਸਾਲਾ ਮਜੀਠੀਆ ਕਾਲਾ ਕੋਬਰਾ ਨਾਗ, ਜਿਹਨੇ ਪੰਜਾਬ ਦੀ ਨੌਜਵਾਨ ਪੀੜ੍ਹੀ ਦੇ ਨਸਾਂ ਦੇ ਵਿੱਚ ਡਰੱਗ ਭਰਤਾ, ਇੰਨੀਆਂ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ, ਧੀਆਂ ਦੇ ਪਿਓ, ਕੁੜੀਆਂ ਦੇ ਪਤੀ, ਇੰਨਿਆਂ ਦਾ ਘਾਣ ਕੀਤਾ, ਪੰਜਾਬ ਨੂੰ ਘੁੰਨ ਵਰਗੂ ਦੀਮਕ ਵਰਗੂ ਮਜੀਠੀਆ ਚਿੰਬੜ ਗਿਆ। ਵਿਕਰਮ ਮਜੀਠੀਆ ਦੀਮਕ ਵਰਗੂ ਲੱਗਿਆ ਪੰਜਾਬ ਨੂੰ ਦੀ ਨੌਜਵਾਨ ਪੀੜ੍ਹੀ ਦੇ ਜੜ੍ਹਾਂ 'ਚ। ਤੇ ਜਿਹੜਾ ਦੁਖਬੀਰ ਹੈ ਇਹ ਉੱਤੋਂ ਦੇ ਆ ਕੇ ਟੱਪ ਕੇ ਲੱਗਿਆ ਹੋਇਆ। ਸੋ ਇਹ ਜੀਜਾ ਤੇ ਇਹ ਸਾਲਾ, ਇਹਨਾਂ ਨੇ ਉਹ ਘਾਣ ਕੀਤਾ ਪੰਜਾਬ ਦਾ ਕਿ ਪੰਜਾਬ ਨੂੰ ਸਹੀ ਰਸਤੇ ਤੇ ਆਉਣ ਵਾਸਤੇ, ਪੰਜਾਬ ਨੂੰ ਸਹੀ ਟਰੈਕ ਤੇ ਲਿਆਉਣ ਵਾਸਤੇ ਬਹੁਤ ਸਾਲ ਲੱਗ ਜਾਣੇ ਆ।
ਸੋ ਗੱਲ ਨੂੰ ਸਮਝਿਆ ਕਰੋ। ਆ ਹੁਲਾਲਾ ਹੁਲਾਲਾ, ਆ ਬੜੀ ਗੰਦੀ ਬਿਮਾਰੀ ਤੁਹਾਡੇ ਸਾਰਿਆਂ 'ਚ, ਇਦਾਂ ਨਾ ਕਰਿਆ ਕਰੋ। ਮੈਨੂੰ ਨਹੀਂ ਚੰਗਾ ਲੱਗਦਾ ਆਹ ਵਾਲਾ ਗਾਣਾ, ਨਾ ਗਾਇਆ ਕਰੋ ਇਹਨੂੰ।